ਸਤਿ ਸ਼੍ਰੀ ਅਕਾਲ ਜੀ, Patiala di Kitchen ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਕੱਚੇ ਅੰਬ ਤੋਂ ਲੱਗੇ ਹਾਂ ਜੀ ਨਵੇਂ ਤਰੀਕੇ ਨਾਲ ਚਟਣੀ ਬਣਾਉਣ। ਇਸ ਤਰ੍ਹਾਂ ਆਪਾਂ ਨੇ ਕੱਚਾ ਅੰਬ ਜਿਹੜਾ ਇਹ ਕੱਟ ਲੈਣਾ, ਇਹਦੇ ਵਿੱਚ ਜਿਹੜੀ ਗਿੱਟਕ ਹੈ ਇਹਨੂੰ ਆਪਾਂ ਬਾਹਰ ਕੱਢ ਦੇਣਾ ਤੇ ਜਿਹੜੇ ਟਮਾਟਰ ਹੈ ਉਹ ਵੀ ਆਪਾਂ ਨੇ ਇਸ ਤਰ੍ਹਾਂ ਹਾਫ ਕੱਟ ਕੇ ਇੱਧਰ ਰੱਖ ਲੈਣੇ ਆ। ਤੇ 5-6 ਤੁਰੀਆਂ ਲਈਆਂ ਜੀ ਆਪਾਂ ਨੇ ਲਸਣ ਦੀਆਂ, 3 ਹਰੀਆਂ ਮਿਰਚਾਂ ਤੇ 3 ਲਾਲ ਮਿਰਚਾਂ। ਇਹਨਾਂ ਨੂੰ ਆਪਾਂ ਕੱਟ ਕੇ ਕਰਦੇ ਹਾਂ ਜੀ ਤਿਆਰ। ਲਓ ਜੀ, ਚਟਣੀ ਬਣਾਵਾਂਗੇ ਜੀ ਆਪਾਂ ਤਵੇ ਤੇ ਭੁੰਨ ਕੇ। ਤਵੇ ਨੂੰ ਆਪਾਂ ਨੇ ਘਿਓ ਲਗਾ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਉਲਟੇ ਕਰਕੇ ਰੱਖ ਦੇਣਾ ਏ ਤੇ ਪਕਾਵਾਂਗੇ ਸਾਰੀਆਂ ਚੀਜ਼ਾਂ ਨੂੰ। ਦੋਨੋਂ ਸਾਈਡਾਂ ਪਕਾ ਲਾਂਗੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਪਲਟ ਕੇ। ਸਾਰੇ ਪਾਸਿਆਂ ਤੋਂ ਪਕਾਉਣਾ ਹੈ ਚੰਗੀ ਤਰ੍ਹਾਂ ਸਾਰਾ ਸਮਾਨ। ਜਦੋਂ ਅੰਬ ਪੱਕ ਜਾਣਗੇ, ਫਿਰ ਰੱਖਣੇ ਆਪਾਂ ਨੇ ਮਿਰਚਾਂ ਤੇ ਲਸਣ। ਮਿਰਚਾਂ ਤੇ ਲਸਣ ਜਿਹੜਾ ਹੈ ਉਹ ਜਲਦੀ ਪੱਕਣ ਵਾਲਾ ਹੁੰਦਾ ਹੈ, ਇਸ ਕਰਕੇ ਆਪਾਂ ਬਾਅਦ ਵਿੱਚ ਪਕਾਵਾਂਗੇ। ਪਹਿਲਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਪਕਾ ਕੇ। ਥੋੜ੍ਹਾ ਜਿਹਾ ਕੁ ਵਿੱਚ ਵਾਲੀ ਸਾਈਡ ਥੋੜ੍ਹਾ ਜਿਹਾ ਕੁ ਘਿਓ ਪਾ ਕੇ ਹੁਣ ਆਪਾਂ ਪਾਵਾਂਗੇ ਜੀ ਲਸਣ ਤੇ ਮਿਰਚਾਂ। ਇਹਨਾਂ ਨੇ ਵੀ ਵਿੱਚ ਵਿੱਚ ਭੁੱਜ ਜਾਣਾ ਆ ਆਪੇ ਹੀ। ਸਾਰਾ ਸਮਾਨ ਪਾਉਣ ਤੋਂ ਬਾਅਦ ਸਿਮ ਗੈਸ ਰੱਖਣਾ ਹੈ ਤੇ ਹੁਣ ਆਪਾਂ ਇਹਨੂੰ ਉੱਪਰੋਂ ਕਰ ਦਾਂਗੇ ਜੀ ਕਵਰ, ਵਿੱਚ ਨੂੰ ਇੱਕ ਵਾਰੀ ਫੇਰ ਚੈੱਕ ਕਰ ਲਾਂਗੇ। ਲਓ ਜੀ, ਜਿਹੜਾ ਚਟਣੀ ਦਾ ਸਮਾਨ ਤਿਆਰ ਹੋਇਆ ਏ, ਇਹ ਦੇਖੋ ਅੰਬ ਵੀ ਭੁੱਜ ਗਏ ਆ। ਇਹਨਾਂ ਨੂੰ ਆਪਾਂ ਹੁਣ ਪਲੇਟ ਵਿੱਚ ਕੱਢ ਲਾਂਗੇ। ਮਿਰਚਾਂ ਵੀ ਸਾਰੀਆਂ ਰੈਡੀ ਹੋ ਗਈਆਂ ਭੁੱਜ ਕੇ। ਇਹਨਾਂ ਦਾ ਅਲੱਗ ਟੇਸਟ ਹੋ ਜਾਂਦਾ ਹੈ, ਬਹੁਤ ਵਧੀਆ ਚਟਣੀ ਬਣੇਗੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ। ਲਸਣ ਵੀ ਸਾਰਾ ਭੁੱਜ ਗਿਆ ਤੇ ਹੁਣ ਇਹ ਜਿਹੜੇ ਟਮਾਟਰ ਹੈ ਤੇ ਅੰਬ ਹੈ, ਇਹਨਾਂ ਦਾ ਆਪਾਂ ਛਿਲਕਾ ਉਤਾਰ ਲਾਂਗੇ। ਛਿਲਕਾ ਉਤਾਰ ਕੇ ਗੁੱਦ ਜਿਹੜੀ ਆ ਉਹ ਛੱਡ ਲਾਂਗੇ, ਫਿਰ ਬਣਾਵਾਂਗੇ ਜੀ ਆਪਾਂ ਚਟਣੀ। ਲਓ ਜੀ, ਜਿਹੜਾ ਹੁਣ ਆਪਾਂ ਨੇ ਅੰਬ ਛਿੱਲਣਾ ਹੈ, ਇਹਦੀ ਬਹੁਤ ਆਸਾਨੀ ਨਾਲ ਜਿਹੜੇ ਪਲਪ ਹੈ ਸਾਰੀ ਚਮਚੇ ਵਿੱਚ ਆਉਂਦੀ ਹੈ। ਆ ਦੇਖੋ, ਚਮਚ ਨਾਲ ਹੀ ਆਉਂਦੀ ਹੈ ਸਾਰੀ ਪਲਪ। ਇਸ ਤਰ੍ਹਾਂ ਕਰਕੇ ਸਾਰੀ ਪਲਪ ਆਪਾਂ ਨੇ ਅੰਬਾਂ ਵਿੱਚੋਂ ਕੱਢ ਲੈਣੀ ਹੈ। ਅੰਬ ਆਪਾਂ ਨੇ ਇਸ ਤਰ੍ਹਾਂ ਗੁੱਦ ਕੱਢ ਲਈ ਅੰਬਾਂ ਵਿੱਚੋਂ ਤੇ ਆਹ ਟਮਾਟਰ ਹੋ ਗਏ ਜੀ, ਛਿਲਕੇ ਉਤਾਰ ਲਏ, ਲਸਣ ਮਿਰਚ ਸਾਰਾ ਕੁਝ ਭੁੱਜ ਗਿਆ। ਸਮਾਨ ਰੱਖ ਲਿਆ ਜੀ ਤਿਆਰ ਕਰਕੇ। ਹੁਣ ਆਪਾਂ ਇਹਦੀ ਚਟਣੀ ਬਣਾਵਾਂਗੇ।
ਲਓ ਜੀ, ਮਿਰਚ ਲਸਣ ਆਪਾਂ ਨੇ ਕੁੱਟ ਲਿਆ ਤੇ ਟਮਾਟਰ ਤੇ ਅੰਬ ਰਹਿ ਗਏ, ਇਹਨਾਂ ਨੂੰ ਵੀ ਕੁੱਟਾਂਗੇ ਆਪਾਂ। ਥੋੜ੍ਹਾ ਜਿਹਾ ਕੁ ਪਾਵਾਂਗੇ ਜੀ ਨਮਕ। ਇਹ ਹੈਗਾ ਜੀ ਭੁੱਜਿਆ ਹੋਇਆ ਸੌਂਫ ਤੇ ਜੀਰਾ, ਇਹ ਪਾਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ। ਜਿਵੇਂ ਆਪਾਂ ਨੇ ਮਿਰਚਾਂ ਕੁੱਟੀਆਂ, ਇਸ ਤਰ੍ਹਾਂ ਹੀ ਆਪਾਂ ਨੇ ਇਹ ਸਾਰਾ ਸਮਾਨ ਕੁੱਟ ਲੈਣਾ ਹੈ। ਮੈਂ ਕੁੰਡੀ ਸੋਟੇ 'ਚ ਕੁੱਟ ਰਹੀ ਹਾਂ, ਮਿਕਸੀ ਵਿੱਚ ਨਹੀਂ ਕੁੱਟਣਾ, ਪੇਸਟ ਬਣ ਜਾਏਗਾ। ਲਓ ਜੀ, ਚਟਣੀ ਹੋ ਗਈ ਜੀ ਤਿਆਰ, ਭੁੱਜੇ ਹੋਏ ਅੰਬ ਤੇ ਟਮਾਟਰ, ਲਸਣ, ਮਿਰਚਾਂ ਦੀ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਮਿੱਠਾ ਵੀ ਪਾਵਾਂਗੇ ਥੋੜ੍ਹਾ ਜਿਹਾ, ਮੈਂ ਸ਼ੱਕਰ ਪਾ ਰਹੀ ਹਾਂ। ਜਦੋਂ ਖੱਟੀ ਮਿੱਠੀ ਚਟਪਟੀ ਭੁੱਜੇ ਹੋਏ ਅੰਬ ਤੇ ਟਮਾਟਰ, ਪਿਆਜ਼, ਟਮਾਟਰ, ਹਰੀ ਮਿਰਚ ਦੀ ਚਟਨੀ। ਇਹਨੂੰ ਮਿਕਸੀ ਵਿੱਚ ਨਹੀਂ ਕੁੱਟਣਾ ਹੈਗਾ, ਆਪਾਂ ਕੁੰਡੀ ਸੋਟੇ ਨਾਲੇ ਕੁੱਟਣਾ ਹੈ, ਫਿਰ ਬਹੁਤ ਵਧੀਆ ਬਣਦੀ ਹੈ। ਜੇ ਮਿਕਸੀ 'ਚ ਕੁੱਟਾਂਗੇ ਫਿਰ ਤਾਂ ਉਹ ਪੇਸਟ ਜਿਹਾ ਬਣ ਜਾਂਦਾ ਏ। ਲਓ ਜੀ, ਦੇਖੋ ਕਿੱਡਾ ਸੋਹਣਾ ਕਲਰ ਆਇਆ ਏ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਜਲਦੀ ਬਣਦੀ ਹੈ। ਤਵੇ ਤੇ ਹੀ ਭੁੰਨ ਕੇ ਬਣਾਉਣਾ ਏ। ਕਿੰਨੀ ਸੋਹਣੀ ਚਟਣੀ ਬਣੀ ਹੈ। ਇੰਨੀ ਕੁ ਮੇਰੀ ਵੀਡੀਓ ਸੀ। ਅਗਰ ਤੁਹਾਨੂੰ ਪਸੰਦ ਆਈ ਤਾਂ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਕਮੈਂਟ ਕਰਕੇ ਦੱਸਿਆ ਕਰੋ ਜੀ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।